ਅੱਜ ਮੈਨੂੰ ਪਤਾ ਲੱਗਿਆ ਸੁਖਚੈਨ ਸਿੰਘ ਜਿਹੜੇ ਬਿੱਕਰ ਸਿੰਘ ਦੇ ਬੇਟੇ ਸੀ ਕਿ ਉਹਨਾਂ ਦਾ ਬਰੈਂਪਟਨ ਦੇ ਵਿੱਚ ਇੱਕ ਬੜੀ ਮਾੜੀ ਘਟਨਾ ਨਾਲ, ਇੰਸੀਡੈਂਟ ਨਾਲ ਮੌਤ ਹੋ ਗਈ ਹੈ। ਅਤੇ ਰੋਜੀ ਰੋਟੀ ਲਈ, ਕਿਉਂਕਿ ਸਰਕਾਰਾਂ ਜਿਹੜੀਆਂ ਸਾਡੀਆਂ ਭਾਰਤ ਦੀਆਂ ਉਹ ਬੜੀਆਂ ਨਲਾਇਕ ਨੇ ਕਿ ਬੇਰੁਜ਼ਗਾਰ ਹੋ ਕਰਕੇ ਜਿਹੜੇ ਸਾਡੇ ਨੌਜਵਾਨ ਨੇ ਉਹਦੇ ਮਾਪੇ ਜ਼ਮੀਨਾਂ ਵੇਚ ਕੇ ਬਾਹਰ ਭੇਜਦੇ ਆ ਅਤੇ ਉਹ ਜਦੋਂ ਕਮਾਈ ਕਰਨ ਲਈ ਜਾਂਦੇ ਆ ਅਤੇ ਉੱਥੇ ਜਦੋਂ ਇੱਦਾਂ ਦੀ ਘਟਨਾ ਵਾਪਰ ਜਾਂਦੀ ਆ, ਮਾਂ ਬਾਪ ਤਾਂ ਜਿਉਂਦਾ ਹੀ ਮਰ ਜਾਂਦਾ ਅਤੇ ਜਿਹੜਾ ਆਰਥਿਕ ਨੁਕਸਾਨ ਵੱਡਾ ਤੀਹ ਤੋਂ ਪੈਂਤੀ ਲੱਖ ਰੁਪਈਆ ਉਹਨਾਂ ਨੇ ਲਾਇਆ ਸੀ ਉਹ ਵੀ ਹੋ ਗਿਆ ਅਤੇ ਘਰੋਂ ਪੁੱਤਰ ਵੀ ਚਲਿਆ ਗਿਆ। ਅਤੇ ਸਾਨੂੰ ਸੁਣ ਕੇ ਬੜਾ ਦੁੱਖ ਲੱਗਿਆ ਜੀ, ਅੱਜ ਹੀ ਮਤਲਬ ਪਤਾ ਲੱਗਿਆ ਸਾਨੂੰ। ਅਤੇ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਦੁੱਖ ਸਾਂਝਾ ਕਰਦਾ ਜੀ ਅਤੇ ਸੈਂਟਰ ਸਰਕਾਰ ਨੂੰ ਅਤੇ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਹ ਪਰਿਵਾਰ ਦੀ ਸਾਰ ਲਈ ਜਾਵੇ, ਇਹਨਾਂ ਨੂੰ ਆਰਥਿਕ ਸਹਾਇਤਾ ਦੇਣੀ ਚਾਹੀਦੀ ਆ, ਕਿਉਂਕਿ ਉਹਨਾਂ ਕੋਲੇ ਰਿਹਾ ਕੁਛ ਨਹੀਂ। ਉਹਨਾਂ ਦਾ ਇੱਕ ਪੁੱਤਰ ਸੀ, ਉਹੀ ਨੌਜਵਾਨ ਦੀ ਮੌਤ ਹੋ ਗਈ ਆ ਅਤੇ ਮਾਪੇ ਉਹਨਾਂ ਦੇ ਬਿਲਕੁਲ ਟੁੱਟ ਚੁੱਕੇ ਆ। ਸਾਡੇ ਭਦੌੜ ਦੇ ਵਿੱਚ ਬਹੁਤ ਹੀ ਸੋਗਮਈ ਜਿਹੜੀ ਲਹਿਰ ਆ ਇਹ ਦੌੜ ਗਈ ਆ ਜੀ। ਬਹੁਤ ਦੁੱਖ ਹੋਇਆ ਜੀ ਸਾਨੂੰ ਸੁਣ ਕੇ।
ਮੇਰੇ ਚਾਚਾ ਜੀ ਬਿੱਕਰ ਸਿੰਘ ਆ, ਉਹਨਾਂ ਦੇ ਬੇਟਾ ਸੀਗਾ ਜੀ ਸੁਖਚੈਨ ਸਿੰਘ ਜੀ।
ਅੱਛਾ ਜੀ।
ਹਾਂਜੀ,
ਅਹ ਕਿੰਨਾ ਟਾਈਮ ਪਹਿਲਾਂ ਕੈਨੇਡਾ ਗਏ ਸੀਗੇ ਜੀ?
ਤਿੰਨ ਸਾਲ ਪਹਿਲਾਂ ਗਏ ਜੀ,
ਅੱਛਾ, ਕਿਸ ਬੇਸ 'ਤੇ ਗਏ ਸੀਗੇ?
ਪੜ੍ਹਾਈ ਬੇਸ 'ਤੇ ਜੀ।
ਤੇ ਕੀ ਘਟਨਾ ਹੋਈ ਹੈ ਜੀ? ਕਦੋਂ ਹੋਈ ਹੈ?
ਉਹ ਤੇਰ੍ਹਾਂ ਤਰੀਕ ਦੀ ਸ਼ਾਮ ਨੂੰ ਸੱਤ ਕੁ ਵਜੇ ਦੀ ਘਟਨਾ ਜੀ, ਸਾਨੂੰ ਗਿਆਰ੍ਹਾਂ ਵਜੇ ਦੇ ਕਰੀਬ ਪਤਾ ਲੱਗਿਆ। ਹਾਂਜੀ,
ਅਹ ਕਿਹਨੇ ਦੱਸਿਆ ਜੀ? ਕੀ ਅਹ, ਪਤਾ ਲੱਗਿਆ ਵੀ ਕਿਵੇਂ ਘਟਨਾ ਹੋਈ?
ਇੱਕ ਤਾਂ ਉਹਦੇ ਨਾਲ ਮੁੰਡਾ ਸੀਗਾ ਜੀ ਇੱਥੋਂ ਤਲਵੰਡੀ ਤੋਂ। ਹਾਂਜੀ, ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਆ। ਉਹ ਉਹਨਾਂ ਦੇ ਮਾਤਾ ਪਿਤਾ ਇੱਥੇ ਹੀ ਆ ਗਏ ਸੀਗੇ ਜੀ ਰਾਤ ਨੂੰ, ਬਿਕਰਮ ਜੀ ਮੁੰਡਾ ਉਹਨਾਂ ਦੇ ਨਾਲ। ਅਤੇ ਇੱਕ ਮੇਰੇ ਜਿਹੜੇ ਵੱਡੇ ਚਾਚਾ ਜੀ ਆ, ਉਹਨਾਂ ਦੀ ਬੇਟੀ ਯੂਕੇ ਆ, ਉਹ ਸਾਡੇ ਮਤਲਬ ਜੀਜਾ ਜੀ ਦਾ ਰਿਸ਼ਤੇਦਾਰ ਉਹਨਾਂ ਦੇ ਨਾਲ ਕੈਨੇਡਾ ਸੀਗਾ, ਉਹਨਾਂ ਨੇ ਵੀ ਉਹਨਾਂ ਨੂੰ ਪ੍ਰਾਹੁਣੇ ਨੂੰ ਦੱਸਤਾ ਸੀ, ਫਿਰ ਉਹਨਾਂ ਨੇ ਚਾਚਾ ਜੀ ਨੂੰ ਫੋਨ ਕਰਿਆ ਸੀ। ਹਾਂਜੀ, ਉਹਨਾਂ ਨੂੰ ਵੀ ਜਾਣਕਾਰੀ ਮਿਲੀ ਸੀ।
ਕੀ ਦੱਸਿਆ ਵੀ ਕੀ ਘਟਨਾ ਹੋਈ ਹੈ ਜੀ?
ਐਕਸੀਡੈਂਟ ਦੱਸਿਆ ਜੀ।
ਅੱਛਾ ਜੀ, ਮੌਕੇ 'ਤੇ ਮੌਤ ਹੋਈ ਹੈ ਜਾਂ ਹਸਪੀਟਲ ਲੈ ਗਿਆ ਸੀ ਕੋਈ? ਕੌਣ ਲੈ ਕੇ ਗਿਆ ਹਸਪੀਟਲ?
ਹੋਸਪਿਟਲ ਪਹੁੰਚ ਗਏ ਸੀਗੇ ਜੀ, ਹੋਸਪਿਟਲ ਲੈ ਗਏ ਸੀ ਪੁਲਿਸ,
ਕੌਣ ਲੈ ਕੇ ਗਿਆ?
ਮੈਂ ਪੁਲਿਸ ਵਗੈਰਾ ਲੈ ਕੇ ਗਏ।
ਤੇ ਡੈਥ ਹਸਪੀਟਲ 'ਚ ਹੋਈ ਹੈ ਜਾਂ ਮੌਕੇ 'ਤੇ ਹੋਈ?
ਹੋਸਪਿਟਲ 'ਚ ਹੋਈ ਹੈ ਜੀ, ਕੇਰਾਂ ਮਤਲਬ ਉਹ ਮੌਤ ਹੋਈ ਨਹੀਂ ਸੀ, ਸਾਹ ਚੱਲਦੇ ਸੀ।
ਹਸਪੀਟਲ ਜਦੋਂ ਲੈ ਕੇ ਗਏ, ਤੁਹਾਡੀ ਕਿਸੇ ਨਾਲ ਵੀਡੀਓ ਕਾਲ ਤੇ ਜਾਂ ਵੈਸੇ ਗੱਲ ਹੋਈ ਕਿਸੇ ਪਰਿਵਾਰ ਨਾਲ?
ਨਹੀਂ ਹੋਈ ਜੀ, ਵੀਡੀਓ ਕਾਲ 'ਤੇ ਨਹੀਂ ਹੋਈ।
ਹੁਣ ਕੀ ਅਹ, ਕਿਸੇ ਤੱਕ ਪਹੁੰਚ ਕੀਤੀ ਹੈ ਬੋਡੀ ਇੱਧਰ ਲਿਆਉਣ ਦੀ ਜਾਂ ਉੱਧਰ ਸੰਸਕਾਰ ਕਰਨਾ, ਕੀ ਰਹਿ?
ਇਹਦੇ ਬਾਰੇ ਹਜੇ ਪਰਿਵਾਰ ਫੈਸਲਾ ਕਰ ਰਿਹਾ ਜੀ, ਹਜੇ ਕਲੀਅਰ ਫੈਸਲਾ ਨਹੀਂ ਹੋਇਆ।
ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ
ਜੋ ਵੀ ਉਹਨਾਂ ਦੀ ਮਦਦ ਕਰ ਸਕਦੇ ਜ਼ਰੂਰ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ, ਇੱਧਰ ਵੀ ਆਪਣੇ ਪੰਜਾਬ ਸਰਕਾਰ ਨੂੰ ਵੀ ਅਤੇ ਉੱਧਰਲੇ ਵੀ ਜੋ ਕਾਨੂੰਨ ਹੈ, ਜੋ ਮਦਦ ਹੋ ਸਕਦੀ ਹੈ ਕਰਨੀ ਚਾਹੀਦੀ ਹੈ ਜੀ, ਕਿਉਂਕਿ ਨੌਜਵਾਨ ਮੁੰਡਾ ਸੀ, ਇਹ ਤੋਂ ਵੱਡਾ ਘਾਟਾ ਕੋਈ ਨਹੀਂ।
ਕੈਨੇਡਾ 'ਚ ਮੇਰੇ ਚਾਚਾ ਜੀ ਦਾ ਲੜਕਾ ਸੁਖਚੈਨ ਸਿੰਘ, ਉਹ ਅੱਜ ਤੋਂ ਤਿੰਨ ਸਾਲ ਪਹਿਲਾਂ ਗਿਆ ਸੀ ਇੱਥੇ ਪੜ੍ਹਾਈ ਵੀ।
ਹਾਂਜੀ। ਓਕੇ ਜੀ।
ਕੁਛ ਪੜ੍ਹਾਈ ਪਹਿਲਾਂ ਉਹਨੇ ਬਰੈਂਪਟਨ 'ਚ ਕੀਤੀ ਹੈ, ਫਿਰ ਕਲੋਨਾ ਸ਼ਹਿਰ 'ਚ ਚਲਿਆ ਗਿਆ ਸੀ।
ਓਕੇ। ਓਕੇ।
ਉਸ ਤੋਂ ਬਾਅਦ ਉਹਨਾਂ ਨੂੰ ਵਰਕ ਪਰਮਿਟ ਮਿਲਿਆ ਕਲੋਨਾ ਸ਼ਹਿਰ 'ਤੇ। ਦਸ ਕੁ ਦਿਨ ਹੀ ਹੋਈ ਸੀ ਤਕਰੀਬਨ।
ਓਕੇ ਜੀ।
ਉਹ ਆਪਦੇ ਕੰਮ 'ਤੇ ਚੱਲਿਆ ਸੀ ਸਪਲਾਈ ਦੇਣ ਗੱਡੀ 'ਤੇ।
ਓਕੇ।
ਹਾਂ, ਰਸਤੇ ਦੇ ਵਿੱਚ ਉਹਦਾ ਭਿਆਨਕ ਐਕਸੀਡੈਂਟ।
ਠੀਕ।
ਹਾਂ ਜਿਹਦੇ ਵਿੱਚ ਆਪਾਂ ਨੂੰ ਉਹਦੇ ਨਾਲ ਰਹਿੰਦੇ ਸੀ ਮੁੰਡੇ ਬਿਕਰਮਜੀਤ, ਤਲਵੰਡੀ ਤੋਂ ਮੁੰਡਾ, ਉਹਦਾ ਕਲਾਸਮੇਟ ਆ, ਉਹ ਇਕੱਠੇ ਰਹਿੰਦੇ ਸੀ।
ਹਾਂ, ਆਪਾਂ ਨੂੰ ਕਿਵੇਂ ਪਤਾ ਲੱਗਿਆ ਜੀ? ਅੱਛਾ ਜੀ।
ਉਹਨਾਂ ਨੇ ਸਾਡੇ ਨਾਲ ਜਾਣਕਾਰੀ ਦਿੱਤੀ ਹੈ ਵੀ ਇਸ ਤਰ੍ਹਾਂ।
ਅਤੇ ਹੁਣ ਕੀ ਹੋਸਪਿਟਲ 'ਚ ਹੈ ਆਪਣੀ ਬੋਡੀ ਜਾਂ?
ਬਾਡੀ ਉਹਦੀ ਇਸ ਟਾਈਮ ਹੋਸਪਿਟਲ 'ਚ।
ਅੱਛਾ ਜੀ। ਕੀ ਹੁਣ ਉੱਧਰ ਗਿਆ ਕੋਈ ਕੈਨੇਡਾ 'ਚ?
ਕੈਨੇਡਾ 'ਚ ਉਹਦੇ ਯਾਰ ਮਿੱਤਰ ਆ, ਹਜੇ ਇੱਧਰ ਪਰਿਵਾਰ ਵੀ ਨਹੀਂ ਕੋਈ।
ਅੱਛਾ, ਕਿਸੇ ਨੇ ਜਾਣਾ ਸੀਗਾ ਵੀ ਟਿਕਟ ਵਗੈਰਾ?
ਜਾਣਾ ਚਾਹੁੰਦੇ ਸੀ ਪਰਿਵਾਰ ਮੈਂਬਰ, ਮਤਲਬ ਇਹਨਾਂ ਨੇ ਟਿਕਟ ਕਰਵਾਉਣੀ ਸੀ ਅਤੇ ਉਹ ਉਸ ਤੋਂ ਪਹਿਲਾਂ ਹੋਈ ਨਹੀਂ। ਹਜੇ ਕੱਲ੍ਹ ਹੀ ਉਹਨਾਂ ਨੇ ਟਿਕਟ ਕਰਵਾਉਣੀ ਸੀ, ਜਾਣਾ ਸੀ। ਉਹਦੀ ਮੰਮੀ ਦਾ ਅਤੇ ਡੈਡੀ ਦਾ ਵੀਜ਼ਾ ਆਇਆ ਵਾ, ਉਹਨਾਂ ਨੇ ਜਾਣਾ ਸੀ ਉਹਦੇ ਕੋਲ। ਘਰ ਦੀਆਂ ਬਸ ਕਬੀਲਦਾਰੀਆਂ ਦੇ ਕੰਮ 'ਚ ਅਜੇ ਤੱਕ ਨਹੀਂ ਜਾਇਆ ਗਿਆ। ਉਹ ਜਾਣਾ ਚਾਹੁੰਦੇ ਸੀ।
ਕਿੰਨੇ ਸਾਲ ਪਹਿਲਾਂ ਗਏ ਸੀ?
ਤਿੰਨ ਸਾਲ ਹੋ ਗਏ।
ਅੱਛਾ, ਕਿਸ ਬੇਸ 'ਤੇ ਗਏ?
ਪੜ੍ਹਾਈ ਬੇਸ 'ਤੇ।
ਕਿੰਨੀ ਉਮਰ ਕਿੰਨੀ?
ਉਮਰ ਉਹਦਾ ਦੋ ਅਪ੍ਰੈਲ ਦਾ ਜਨਮ ਆ, ਦੋ ਹਜ਼ਾਰ ਦਾ ਜੀ। ਤੇਈ ਸਾਲ ਦੀ ਉਮਰ ਆ, ਮਤਲਬ ਚੌਵੀ ਅਪ੍ਰੈਲ 'ਚ ਉਹਨੇ ਚੌਵੀ ਤੇਈ ਚੌਵੀਵਾਂ ਸਾਲ ਲੱਗ ਜਾਣਾ ਸੀ।
ਤੁਸੀਂ ਕੀ ਮਦਦ ਕੀ ਮੰਗਦੇ ਹੋ ਜਿਹੜੀ ਉੱਧਰ ਆਪਾਂ ਨੂੰ ਹੁੰਦੀ ਹੈ?
ਮਦਦ ਤਾਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਜੋ ਵੀ ਮਤਲਬ ਸਰਕਾਰ ਆ ਜਾਂ ਕੋਈ ਉੱਧਰਲੀ ਜਾਂ ਇੱਧਰਲੀ, ਜੋ ਵੀ ਪਰਿਵਾਰ ਦੀ ਮਦਦ ਕਰ ਸਕਦਾ, ਮਤਲਬ ਉਹਨੂੰ ਮਦਦ ਕਰਨੀ ਚਾਹੀਦੀ। ਜੋ ਉੱਧਰ ਪਿੰਡ ਦੇ ਮਤਲਬ ਭਦੌੜ ਦੇ ਆਪਣੇ ਮੈਂਬਰ ਬੈਠੇ ਆ, ਉਹ ਵੀ ਮਦਦ ਕਰਨ ਜਿੰਨੀ ਵੀ ਹੋ ਸਕਦਾ ਬਾਡੀ ਇੱਥੇ ਲਿਆਉਣ ਦੇ ਵਿੱਚ।
ਕਜ਼ਨ ਸੀਗਾ ਜੀ, ਰੋਜੀ ਰੋਟੀ ਲਈ ਬਾਹਰ ਗਿਆ ਸੀਗਾ ਵਿਦੇਸ਼ ਅਤੇ ਉੱਧਰ ਕਿਸੇ ਦੁਰਘਟਨਾ ਜੋ ਕਿ ਸੜਕ ਹਾਦਸੇ ਦੇ ਵਿੱਚ ਉਸਦੀ ਡੈਥ ਹੋ ਗਈ ਅਤੇ ਉਹ ਤੋਂ ਬਾਅਦ ਸਾਡੇ ਪਰਿਵਾਰ ਦਾ ਬਹੁਤ ਹੀ ਮਾੜਾ ਹਾਲ ਹੋਇਆ ਪਿਆ ਗਾ ਵੀ ਪਰਿਵਾਰ ਦਾ ਇੰਨਾ ਬੁਰਾ ਹਾਲ ਕਿ ਮਾਂ ਪਿਓ ਇਕੱਲਾ ਰਹਿ ਗਿਆ। ਰੋਜੀ ਰੋਟੀ ਲਈ ਗਿਆ ਸੀ ਪਰਿਵਾਰ ਦੀ ਖਾਤਰ ਵੀ ਕੁਛ ਕਮਾ ਕੇ ਫਿਰ ਵਿਆਹ ਕਰਵਾਊਂਗਾ, ਵਿਆਹ ਦੀ ਖਾਤਰ ਹੀ ਗਿਆ ਸੀਗਾ ਵੀ ਘਰ ਦਾ ਵੀ ਕਬੀਲਦਾਰੀ ਚੱਕੀ ਸੀ ਉਸ ਮੁੰਡੇ ਨੇ ਵੀ। ਅਸੀਂ ਤਾਂ ਇਹੀ ਸਰਕਾਰ ਅੱਗੇ ਮੰਗ ਕਰਦੇ ਹਾਂ ਵੀ ਵੀ ਉਹਦੇ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਉਹਦੀ ਬੋਡੀ ਨੂੰ ਇੱਧਰ ਲਿਆਂਦਾ ਜਾਵੇ ਤਾਂ ਜੋ ਜੋ ਵੀ ਰੀਤੀ ਰਿਵਾਜ਼ ਹੁੰਦੇ ਆ ਪਰਿਵਾਰ ਦੇ, ਉਸ ਹਿਸਾਬ ਨਾਲ ਸੰਸਕਾਰ ਕਰ ਸਕਣ ਉਹਦਾ।
ਪਰਿਵਾਰ ਵਿੱਚ ਕੌਣ ਰਹਿ ਗਿਆ ਜੀ ਬਾਕੀ?
ਪਰਿਵਾਰ ਦੇ ਵਿੱਚ ਜੀ ਮਾਤਾ ਪਿਤਾ, ਇੱਕ ਭਰਾ ਜੀ, ਭਰਜਾਈ, ਬੱਚੇ, ਬਸ ਇਹੀ ਰਹੇ।